ਨਕੋਦਰ ਦੀ ਬੇਟੀ ਨੇ ਇੱਕ ਇਤਿਹਾਸ ਰਚਿਆ ਆ, ਇੰਟਰਨੈਸ਼ਨਲ ਦੇ ਵਿੱਚ ਜਿਹੜਾ ਤਗਮਾ ਲੈ ਕੇ ਆਂਦਾ ਆ। ਨਕੋਦਰ ਦੀਆਂ ਲੜਕੀਆਂ ਸਟੈਪ ਬਾਈ ਸਟੈਪ ਅੱਗੇ ਜਾ ਰਹੀਆਂ। ਮੈਂ ਅੱਗੇ ਵੀ ਵੀਡੀਓ ਕੀਤੀ ਸੀ। ਅੱਜ ਸ਼੍ਰੀ ਸੁਸ਼ੀਲ ਰਿੰਕੂ ਜੀ, ਸਾਬਕਾ ਐਮਪੀ, ਜਿਹੜੇ ਬੀਜੇਪੀ ਟੀਮ ਦੇ ਨਾਲ ਪੂਰੇ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸਰ।
ਨਹੀਂ, ਬਹੁਤ ਬਹੁਤ ਧੰਨਵਾਦ।
ਸਰ, ਅੱਜ ਘਰ ਆਏ ਹੋ, ਬੇਟੀ ਨੇ, ਨਕੋਦਰ ਦੀ ਧੀ ਨੇ ਇੱਕ ਨਾਂ ਰੋਸ਼ਨ ਕੀਤਾ ਨਕੋਦਰ ਸ਼ਹਿਰ ਦਾ, ਪੀਰਾਂ ਫਕੀਰਾਂ ਦੀ ਧਰਤੀ ਆ ਨਕੋਦਰ।
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਜਲੰਧਰ ਦੀ ਬੇਟੀ ਵਰੋਨਿਕਾ ਬਸਰਾ, ਜਿਹੜੇ ਕਿ ਹਜੇ 9th class ਦੇ ਵਿੱਚ ਪੜ੍ਹਦੀ ਹੈ ਬੱਚੀ, ਔਰ ਇਸੇ ਉਮਰ ਦੇ ਵਿੱਚ ਸਕੂਲਿੰਗ ਦੇ ਵਿੱਚ ਹੀ ਅੱਜ ਜਿਹੜੀ ਕੁਰੈਸ਼ ਗੇਮ ਹੈ, ਅੱਜ ਜਿਹੜੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ, ਜਿਹਦੇ ਵਿੱਚ ਸਾਊਥ ਕੋਰੀਆ ਦੇ ਵਿੱਚ ਬੱਚੀ ਨੇ ਥਰਡ ਪੋਜੀਸ਼ਨ ਹੈ ਜਿਹੜੀ ਉਹ ਉੱਥੇ ਹਾਸਲ ਕੀਤੀ ਹੈ। ਮੈਂ ਸਮਝਦਾ ਕਿ ਜਿੱਥੇ ਸਕੂਲ ਦਾ ਨਾਮ, ਇਹਨਾਂ ਦੇ ਕੋਚਿਸ ਸਾਹਿਬਾਨ, ਉਹਨਾਂ ਦਾ ਨਾਮ ਉੱਚਾ ਕੀਤਾ, ਉਹਦੇ ਨਾਲ ਹੀ ਨਾਲ ਪਰਿਵਾਰ ਦਾ ਔਰ ਸਾਡੇ ਨਕੋਦਰ ਦਾ ਔਰ ਜਲੰਧਰ ਦਾ ਨਾਮ ਵੀ ਹੈ ਜਿਹੜਾ ਬੱਚੀ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰੋਸ਼ਨ ਕੀਤਾ। ਸੋ ਅੱਜ ਸਾਡੀ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ, ਮਨੀਸ਼ ਜੀ, ਆਪਣੇ ਬਜਾਜ ਸਾਹਿਬ ਔਰ ਸਾਰੇ ਸਾਥੀ ਅੱਜ ਬੇਟੀ ਦੀ ਹੌਸਲਾ ਅਫਜ਼ਾਈ ਦੇ ਲਈ ਔਰ ਪਰਿਵਾਰ ਨੂੰ ਵਧਾਈ ਦੇਣ ਦੇ ਲਈ ਅੱਜ ਅਸੀਂ ਬਸਰਾ ਪਰਿਵਾਰ ਦੇ ਘਰ ਅਸੀਂ ਆਏ ਹਾਂ। ਇਹ ਪਰਿਵਾਰ ਆ ਜਿਹੜਾ ਆਲਰੇਡੀ ਸਮਾਜ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਬਤੌਰ ਕਾਉਂਸਲਰ ਪਰਿਵਾਰ ਨੇ ਕਾਫੀ ਲੰਮੀਆਂ ਸੇਵਾਵਾਂ ਨਕੋਦਰ ਸ਼ਹਿਰ ਨੂੰ ਦਿੱਤੀਆਂ। ਸੋ ਪਰਮਾਤਮਾ ਕਿਰਪਾ ਕਰੇ, ਬੱਚੀ ਵਰੋਨਿਕਾ ਹੋਰ ਤਰੱਕੀ ਕਰੇ ਔਰ ਸਾਡੇ ਪੰਜਾਬ ਦਾ, ਸਾਡੇ ਸ਼ਹਿਰ ਦਾ ਨਾਮ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸੇ ਤਰ੍ਹਾਂ ਰੋਸ਼ਨ ਕਰੇ। ਇਸ ਗੱਲ ਦੀ ਕਾਮਨਾ ਕਰਦੇ ਔਰ ਵਧਾਈ ਦੇਣ ਲਈ ਅੱਜ ਪਹੁੰਚੇ।
ਸਰ, ਇਸ ਬੇਟੀ ਲਈ ਕੁਛ ਆਪਣੇ ਬੀਜੇਪੀ ਦੇ ਤੌਰ ਤੇ ਕੁਝ ਅੱਗੇ ਜਾਣ ਲਈ, ਵਧਣ ਲਈ ਇਹਨਾਂ ਦੀ ਤਾਂ ਸਰਕਾਰ, ਆਪਣੀ ਸਰਕਾਰ ਵੱਲੋਂ ਕੁਝ ਕਰੇਗੀ?
ਦੇਖੋ, ਪੂਰੀ ਮਦਦ ਕਰੇਗੀ। ਹਲੇ ਬੱਚੀ ਇਨੀਸ਼ੀਅਲ ਸਟੇਜ ਤੇ ਹੈ ਔਰ ਆਉਣ ਵਾਲੇ ਸਮੇਂ 'ਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਸਰਕਾਰ ਵੱਲੋਂ, ਕੇਂਦਰ ਵੱਲੋਂ ਜੋ ਵੀ ਮਦਦ ਹੋਏਗੀ, ਕਿਉਂਕਿ ਹਜੇ ਸਕੂਲਿੰਗ ਦੇ ਵਿੱਚ ਹੈ ਬੱਚੀ, ਸਕੂਲ ਵੱਲੋਂ ਖੇਲ ਰਹੀ ਹੈ ਔਰ ਮੈਂ ਸਮਝਦਾ ਕਿ ਹਜੇ ਇਹ ਜਿਹੜੀ ਗੇਮ ਹੈ, ਇਹ ਹਜੇ ਸ਼ਾਇਦ, ਮੈਨੂੰ ਇਸ ਗੱਲ ਦਾ ਪੂਰਾ ਗਿਆਨ ਵੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਇਹ ਮਾਨਤਾ ਪ੍ਰਾਪਤ ਹੈ ਕਿ ਨਹੀਂ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਗੇਮਜ਼ ਆ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸ਼ੁਰੂ ਹੋਈਆਂ ਸੀ, ਜਿਨ੍ਹਾਂ ਨੂੰ ਹੌਲੀ ਹੌਲੀ ਜਿਹੜੀ ਮਾਨਤਾ ਉਹ ਪੰਜਾਬ ਦੇ ਵਿੱਚ ਵੀ ਮਿਲ ਰਹੀ ਹੈ, ਦੇਸ਼ ਦੇ ਵਿੱਚ ਵੀ ਮਿਲ ਰਹੀ ਹੈ। ਔਰ ਇਹ ਗੇਮ ਹੈ ਜਿਹੜੀ ਮੈਂ ਸਮਝਦਾ ਕਿ ਜੂਡੋ ਦੇ ਨਾਲ ਰਿਲੇਟਿਡ ਜਿਹੜੀ ਹੈ ਉਜ਼ਬੇਕਿਸਤਾਨ ਬੇਸਡ ਇਹ ਗੇਮ ਹੈ, ਜਿਹਦੇ ਵਿੱਚ ਬੱਚੀ ਨੇ ਅੱਜ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੀਸਰੀ ਪੋਜੀਸ਼ਨ ਹਾਸਲ ਕੀਤੀ ਹੈ। ਸੋ ਅੱਜ ਅਸੀਂ ਪਰਿਵਾਰ ਦੀ ਔਰ ਬੱਚੀ ਦੀ ਹੌਸਲਾ ਅਫਜ਼ਾਈ ਦੇ ਲਈ ਆਏ ਹਾਂ ਔਰ ਇਹਦੇ ਲਈ ਜੋ ਵੀ ਪਰਿਵਾਰ ਸਾਡੀ ਡਿਊਟੀ ਲਗਾਏਗਾ, ਉਹ ਅਸੀਂ ਪੂਰੀ ਕਰਾਂਗੇ।
ਸਰ, ਸਪੋਰਟਸਮੈਨ ਰਹੇ ਹੋ ਤੁਸੀਂ ਵੀ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇੱਥੇ ਤੱਕ ਪਹੁੰਚਣ ਦੇ ਲਈ?
ਦੇਖੋ, ਗੱਲ ਹੈ ਕਿ ਕਿਸੇ ਵੀ ਮੁਕਾਮ ਤੇ ਪਹੁੰਚਣ ਲਈ ਮਿਹਨਤ ਤਾਂ ਕਰਨੀ ਪੈਂਦੀ ਹੈ। ਇਹਦੇ ਲਈ ਮੈਂ ਸਮਝਦਾ ਕਿ ਇੱਕ ਤਪੱਸਿਆ ਦੇ ਬਰਾਬਰ ਹੈ ਵੇਟ ਮੇਨਟੇਨ ਕਰਨਾ ਔਰ ਵੇਟ ਕੈਟਾਗਰੀ ਦੇ ਵਿੱਚ ਤੁਸੀਂ ਉਸੇ ਵੇਟ ਕੈਟਾਗਰੀ ਦੇ ਵਿੱਚ ਖੇਲਣਾ ਔਰ ਪ੍ਰੈਕਟਿਸ ਕਰਨੀ ਲਗਾਤਾਰ, ਸਟੈਮਿਨਾ ਮੇਨਟੇਨ ਕਰਨਾ। ਸੋ ਇੱਕ ਬੜੀ ਮਿਹਨਤ ਔਰ ਤਪੱਸਿਆ ਵਾਲਾ ਕੰਮ ਹੈ। ਸੋ ਬੱਚੀ ਦੇ ਉਜਵਲ ਭਵਿੱਖ ਦੀ ਹੈ ਜਿਹੜੀ ਅਸੀਂ ਸਾਰੇ ਕਾਮਨਾ ਕਰਦੇ ਹਾਂ।
ਰਿੰਕੂ ਜੀ, ਸਾਬਕਾ ਐਮਪੀ ਅੱਜ ਤੁਹਾਡੇ ਘਰ ਪਹੁੰਚੇ ਨੇ, ਲਗਾਤਾਰ ਵਧਾਈਆਂ ਦਾ ਦੌਰ ਚੱਲ ਰਿਹਾ ਵਾ, ਅੱਜ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗਦਾ ਜਦੋਂ ਸਾਰੇ ਇੱਦਾਂ ਆਉਂਦੇ ਆ ਤੇ ਵਧੀਆ ਫੀਲ ਆਉਂਦੀ ਆ।
ਇੱਕ ਸਪੋਰਟਸਮੈਨ ਰਹੇ ਨੇ, ਬੜੀ ਤੁਹਾਡੀ ਹੈਲਪ ਕਰ ਸਕਦੇ ਨੇ ਅੱਗੇ ਜਾ ਕੇ, ਕਿਉਂਕਿ ਬੀਜੇਪੀ ਬਹੁਤ ਸਾਰਾ ਬੀਜੇਪੀ ਦਾ ਇਕੱਠ ਹੁੰਦਾ ਜਾ ਰਿਹਾ ਵਾ, ਕਿਉਂਕਿ ਕੇਂਦਰ ਵਿੱਚ ਵੀ ਬੀਜੇਪੀ ਦੀ ਸਰਕਾਰ ਆ। ਸੁਸ਼ੀਲ ਰਿੰਕੂ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੇ ਜੀ। ਹਾਂਜੀ। ਕੀ ਸੋਚਿਆ ਭਵਿੱਖ ਦੇ ਬਾਰੇ ਤੁਸੀਂ? ਮੈਂ ਅੱਗੇ ਵੀ ਕੁਐਸਚਨ ਪੁੱਛਤਾ ਸੀ ਤੁਹਾਨੂੰ।
ਬਸ
ਫਿਊਚਰ ਨੂੰ ਲੈ ਕੇ।
ਫਿਊਚਰ ਨੂੰ ਲੈ ਕੇ।
ਹਾਂਜੀ, ਫਿਊਚਰ 'ਚ ਤਾਂ ਇਹੀ ਗੋਲ ਆ, ਅੱਗੇ ਗੋਲਡ ਮੈਡਲ ਲੈਣਾ ਤੇ ਸਪੋਰਟਸ 'ਚ ਹੀ ਅੱਗੇ ਜਾਣਾ।
ਸਪੋਰਟਸ ਜੀ, ਜੀ।
'ਚ ਹੀ ਕਰੀਅਰ ਬਣਾਉਣਾ, ਹਾਂਜੀ।
ਅੱਜ ਕੱਲ੍ਹ ਦੀਆਂ ਜਿਹੜੀਆਂ ਬੇਟੀਆਂ ਆ, ਪੜ੍ਹਦੀਆਂ ਬਹੁਤ ਆ, ਨਕੋਦਰ ਦੀਆਂ ਵੀ ਲੜਕੀਆਂ, ਮੈਂ ਤੁਹਾਨੂੰ ਪਹਿਲਾਂ ਵੀ ਕੀਤਾ ਸੀ, ਜੱਜ ਬਣ ਚੁੱਕੀਆਂ ਆ।
ਹਾਂਜੀ।
ਕੀ ਕਹਿਣਾ ਚਾਹੋਗੇ ਲੜਕੀਆਂ ਨੂੰ ਜਿਹੜੀਆਂ ਅੱਜ ਦੀਆਂ?
ਗਰਲਸ ਨੂੰ ਲਾਈਕ ਜਿਹ 'ਚ ਉਹਨਾਂ ਨੂੰ ਇੰਟਰਸਟ ਆ, ਉਹ ਚੀਜ਼ ਕਰਨੀ ਚਾਹੀਦੀ ਆ। ਸਾਰੀਆਂ ਕੁੜੀਆਂ ਜੋ ਸੋਚਦੀਆਂ ਉਹ ਕਰ ਸਕਦੀਆਂ ਆ।
ਬਿਲਕੁਲ।
ਹਾਂਜੀ।
ਤੁਸੀਂ ਮਿਹਨਤ ਕੀਤੀ ਤੇ ਅੱਜ ਇਸ ਲੈਵਲ ਤੇ ਪਹੁੰਚੇ ਹੋ।
ਕਹਿ ਸਕਦੇ ਹਾਂ ਕਿ ਜਜ਼ਬਾ ਹੋਣਾ ਚਾਹੀਦਾ।
ਹਾਂਜੀ।
ਜਜ਼ਬਾ ਹੋਣਾ ਚਾਹੀਦਾ। ਤੇ ਉਮੀਦ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸੋਨੇ ਦਾ ਤਗਮਾ ਵੀ ਲੈ ਕੇ ਆਓਗੇ।
ਹਾਂਜੀ।
ਬਿਲਕੁਲ। ਚਿਹਰੇ ਤੇ ਮੁਸਕਰਾਹਟ ਆ। ਸਰ, ਇਹਨਾਂ ਦੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਅੱਜ ਅਸੀਂ ਬੜੀ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਨਾਲ ਸਾਡੇ ਐਮਪੀ ਸਾਹਿਬ ਸ਼੍ਰੀ ਸੁਸ਼ੀਲ ਰਿੰਕੂ ਜੀ ਖਾਸ ਤੌਰ ਤੇ ਬੱਚੀ ਨੂੰ ਅੱਜ ਵਧਾਈ ਦੇਣ ਲਈ ਪਹੁੰਚੇ, ਜਿਹੜੇ ਬਸਰਾ ਪਰਿਵਾਰ ਨੂੰ ਬਿਲੋਂਗ ਕਰਦੀ ਹੈ।
ਔਰ ਆਲਰੇਡੀ ਸੁਸ਼ੀਲ ਭਾਜੀ ਨੇ ਸਾਰਾ ਹੀ ਦੱਸਿਆ ਕਿ ਬਸਰਾ ਪਰਿਵਾਰ ਪਹਿਲਾਂ ਹੀ ਇੱਕ ਸਮਾਜ ਸੇਵੀ ਦੇ ਰੂਪ ਦੇ ਵਿੱਚ ਸਮਾਜਿਕ ਤੌਰ ਤੇ ਪੂਰਾ ਵਿਚਰਦਾ ਪਿਆ। ਇਹ ਇਹਨਾਂ ਤੋਂ ਹੀ ਨਹੀਂ, ਇਹਨਾਂ ਦੇ ਡੈਡੀ ਫਾਦਰ ਸਾਹਿਬ ਤੋਂ ਵੀ ਚੱਲਦੀ ਆ ਰਹੀ ਹੈ ਕਹਾਣੀ। ਸੋ ਅੱਜ ਸਾਡੇ ਬੜੇ ਨਕੋਦਰ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਨਕੋਦਰ ਇੱਕ ਛੋਟਾ ਜਿਹਾ ਟਾਊਨ ਹੁੰਦੇ ਹੋਏ ਔਰ ਇਸ ਵੇਲੇ ਪੂਰਾ ਸੁਰਖੀਆਂ 'ਚ ਬਣਿਆ ਹੋਇਆ ਕਿ ਇਹਦਾ ਨਾਮ ਜਿਹੜਾ ਇਸ ਬੱਚੀ ਨੇ ਇੰਡੀਆ ਦੇ ਲੈਵਲ ਦੇ ਉੱਤੇ ਚਮਕਾਇਆ ਔਰ ਇਹਦੇ ਵਿੱਚ ਬ੍ਰੋਂਜ਼ ਮੈਡਲ ਲੈ ਕੇ ਆਇਆ। ਔਰ ਅਸੀਂ ਇਸ ਬੱਚੀ ਤੋਂ ਕਾਮਨਾ ਕਰਦੇ ਹਾਂ ਕਿ ਪ੍ਰਮਾਤਮਾ ਇਹਨੂੰ ਇੰਨੀ ਤੰਦਰੁਸਤੀ ਦੇ ਕਿ ਅਗਲਾ ਇਹ ਜਿਹੜਾ ਗੋਲਡ ਬ੍ਰੋਂਜ਼ ਵਾਲਾ ਕੰਮ ਹੈ, ਗੋਲਡ ਦੇ ਵਿੱਚ ਕਨਵਰਟ ਹੋਵੇ, ਤਾਂ ਕਿ ਜਿਹੜੀ ਵੀ ਸਾਡੇ ਸੁਸ਼ੀਲ ਭਾਈ ਨੇ ਜਿੱਦਾਂ ਦੱਸਿਆ ਕਿ ਸਰਕਾਰ ਵੱਲੋਂ ਕੋਈ ਵੀ ਹੈਲਪ ਦੀ ਲੋੜ ਪਏਗੀ, ਅਸੀਂ ਸਾਰੀ ਸਮੁੱਚੀ ਲੀਡਰਸ਼ਿਪ ਨਕੋਦਰ ਦੀ ਟੀਮ ਤੋਂ ਲੈ ਕੇ ਐਮਪੀ ਲੈਵਲ ਤੱਕ ਦੀ ਸਾਰੀ ਟੀਮ ਇਹਨਾਂ ਦੇ ਨਾਲ ਖੜ੍ਹੇ ਆ ਔਰ ਅੱਗੇ ਇਹਨਾਂ ਦਾ ਸਹਿਯੋਗ ਕਰਾਂਗੇ।
ਮਨੀਸ਼ ਧੀਰ ਜੀ, ਸੁਸ਼ੀਲ ਰਿੰਕੂ ਜੀ ਆਏ ਆ, ਇਹਦੇ ਨਾਲ ਬੱਚੀ ਦਾ ਹੌਸਲਾ ਹੋਰ ਵਧੇਗਾ?
ਇਹਦੇ 'ਚ ਦੇਖੋ ਦੋ ਚੀਜ਼ਾਂ ਹੈ ਜੀ। ਇੱਕ ਤਾਂ ਬੀਇੰਗ ਐਡੇ ਵੱਡੇ ਪੋਲੀਟੀਸ਼ੀਅਨ ਦਾ ਆਉਣਾ, ਉਹ ਇੱਕ ਹੌਸਲਾ ਵਧਾਉਂਦਾ, ਔਰ ਦੂਸਰਾ ਜਿਹੜਾ ਸਭ ਤੋਂ ਉੱਪਰਲੀ ਗੱਲ ਹੈ ਕਿ ਉਹ ਆਪ ਖੁਦ ਇੱਕ ਐਥਲੀਟ ਰਹੇ ਹੈ।
ਜੀ। ਬਿਲਕੁਲ ਜੀ।
ਤੇ ਜੇ ਬੀਇੰਗ ਐਥਲੀਟ, ਐਥਲੀਟ ਨੂੰ ਪੂਰੀ ਤਰ੍ਹਾਂ ਉਹਦੀ ਭਾਵਨਾ ਨੂੰ, ਉਹਦੀ ਮਿਹਨਤ ਨੂੰ ਸਮਝ ਸਕਦਾ, ਤੇ ਐਥਲੀਟ ਹੀ ਇਸ ਚੀਜ਼ ਨੂੰ, ਐਥਲੀਟ ਜਾਂ ਸਪੋਰਟਸ ਪਰਸਨ ਆਪਾਂ ਕਹਿੰਦੇ ਦੋਨੋਂ ਇੱਕੋ ਚੀਜ਼ ਆ, ਐਥਲੀਟ ਸਪੋਰਟਸ ਪਰਸਨ ਹੀ ਇਸ ਚੀਜ਼ ਨੂੰ ਪੂਰੀ ਤਰ੍ਹਾਂ ਉਹਦੀ ਭਾਵਨਾ ਨੂੰ, ਉਹਦੀ ਮਿਹਨਤ ਨੂੰ ਪੂਰਾ ਸਮਝ ਕੇ ਉਹਨਾਂ ਨੇ ਦੱਸਿਆ ਵੀ ਤੁਸੀਂ ਜਿੱਦਾਂ ਇਹਨੂੰ ਆਪਣਾ ਸਟੈਮਿਨਾ ਵੀ ਬਰਕਰਾਰ ਰੱਖਣਾ ਪੈਂਦਾ, ਇਹ ਸਾਰਾ ਉਹਨਾਂ ਨੂੰ ਵੀ ਪਤਾ, ਉੱਦਾਂ ਦੀ ਉਹਨਾਂ ਨੇ ਇਹਨੂੰ ਮੋਟੀਵੇਸ਼ਨ ਦਿੱਤੀ ਹੈ ਬੱਚੀ ਨੂੰ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਇਸ ਬੱਚੀ ਲਈ ਕਿ ਪਰਮਾਤਮਾ ਇਹਨੂੰ ਹੋਰ ਤੰਦਰੁਸਤੀ ਦੇ, ਇਸ ਪਰਿਵਾਰ ਨੂੰ ਬਹੁਤ ਇੰਨਾ ਸਮਰੱਥ ਕਰੇ ਕਿ ਇਸ ਲਈ ਇਹਦਾ ਸਪੋਰਟਿੰਗ ਹੈਂਡ ਬਣ ਕੇ ਇਹਦੇ ਨਾਲ ਅੱਗੇ ਚੱਲਣ।
ਸ਼ੁਕਰੀਆ।
ਬਹੁਤ ਸ਼ੁਕਰੀਆ।
ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ?
ਬਹੁਤ ਬਹੁਤ ਮੁਬਾਰਕਾਂ ਪਰਿਵਾਰ ਨੂੰ, ਨਕੋਦਰ ਸ਼ਹਿਰ ਨੂੰ, ਪੂਰੇ ਪੰਜਾਬ ਨੂੰ। ਅੱਜ ਬਹੁਤ ਮਾਣ ਵਾਲੀ ਗੱਲ ਆ ਕਿ ਸਾਡੀ ਨਕੋਦਰ ਦੀ ਇੱਕ ਬੱਚੀ ਨੇ ਇੰਨੀ ਉਚਾਈ 'ਤੇ ਜਾ ਕੇ ਪਰਿਵਾਰ ਦਾ ਅਤੇ ਸਾਰੇ ਦੇਸ਼ ਵਾਸੀਆਂ ਦਾ ਨਾਮ ਰੋਸ਼ਨ ਕੀਤਾ। ਸਭ ਨੂੰ ਬਹੁਤ ਬਹੁਤ ਵਧਾਈ ਆ। ਬੱਚੀ ਦੇ ਨਾਲ ਨਾਲ ਇੱਕ ਪੇਰੈਂਟਸ ਦੀ ਵੀ ਇਹ ਇੱਕ ਕਹਿੰਦੇ ਨਾ ਪ੍ਰਤੀਗਿਆ ਹੁੰਦੀ ਆ ਬੱਚੇ ਨੂੰ ਕਿਸ ਤਰ੍ਹਾਂ ਅੱਗੇ ਲਿਆਉਣਾ। ਅੱਜ ਬੱਚਿਆਂ ਲਈ ਮਾਂ-ਬਾਪ, ਬੱਚੇ ਅੱਗੇ ਨਿਕਲਣ, ਮਾਂ-ਬਾਪ ਲਈ ਇਸ ਤੋਂ ਵੱਡੀ ਹੋਰ ਕੋਈ ਮਾਣ ਵਾਲੀ ਗੱਲ ਨਹੀਂ ਹੋ ਸਕਦੀ। ਬਹੁਤ ਬਹੁਤ ਵਧਾਈ ਆ ਸਾਰੇ ਪਰਿਵਾਰ ਨੂੰ, ਸਾਰੇ ਨਕੋਦਰ ਵਾਸੀਆਂ ਨੂੰ।
ਸੁਸ਼ੀਲ ਰਿੰਕੂ ਜੀ ਅੱਜ ਪਹੁੰਚੇ ਆ, ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ, ਲੈ ਕੇ ਆਏ ਹੋ ਨਾਲ ਉਹਨਾਂ ਨੂੰ ਇਸ ਬੱਚੀ ਦਾ ਹੌਸਲਾ ਵਧਾਉਣ ਦੇ ਲਈ।
ਦੇਖੋ, ਬੱਚੀ ਦਾ ਹੌਸਲਾ ਵਧੇਗਾ, ਬੱਚੀ ਦਾ ਗੋਲਡ ਮੈਡਲ 'ਤੇ ਇੱਕ ਵਿਜ਼ਨ ਆ।
ਜੀ।
ਬੱਚੀ ਨੂੰ ਆਪਾਂ ਹੌਸਲਾ ਵਧਾਵਾਂਗੇ ਤੇ ਬੱਚੀ ਆਪਣੇ ਗੋਲ ਦੇ ਵਿੱਚ ਕਾਮਯਾਬ ਹੋ ਸਕੇਗੀ। ਇਸੇ ਕਰਕੇ ਅਸੀਂ ਰਿੰਕੂ ਭਾਈ ਦੇ ਨਾਲ 3-4 ਦਿਨ ਤੋਂ ਟਾਈ ਅਪ ਦੇ ਵਿੱਚ ਸੀਗੇ। ਮੈਂ ਕਿਹਾ ਭਾਈ ਆਪਾਂ ਜਾ ਕੇ ਜ਼ਰੂਰ ਆਉਣਾ ਹੈ।
ਲੈ ਕੇ ਆਉਣਾ। ਜ਼ਰੂਰ ਲੈ ਕੇ ਆਉਣਾ। ਸਰ, ਬੇਟੀ ਦੇ ਫਾਦਰ ਹੋ ਤੁਸੀਂ, ਕਿਸ ਤਰ੍ਹਾਂ ਅੱਜ ਮਹਿਸੂਸ ਕਰ ਰਹੇ ਹੋ? ਕਿਉਂਕਿ ਲਗਾਤਾਰ ਵਧਾਈਆਂ ਦੇ ਦੌਰ ਚੱਲ ਰਹੇ ਨੇ, ਅੱਜ ਐਮਪੀ, ਸਾਬਕਾ ਐਮਪੀ ਸਾਹਿਬ ਤੁਹਾਡੇ ਘਰ ਪਹੁੰਚੇ ਨੇ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਜੀ। ਮੈਂ ਸਪੈਸ਼ਲ thank ਕਰਦਾ ਰਿੰਕੂ ਸਰ ਦਾ, ਮਨੀਸ਼ ਧੀਰ ਜੀ ਦਾ, ਅਜੇ ਬਜਾਜ ਜੀ ਦਾ, ਜੋ ਮੇਰੀ ਬੇਟੀ ਨੂੰ ਐਪਰੀਸ਼ੀਏਟ ਕਰਨ ਆਏ ਆ, ਆਸ਼ੀਰਵਾਦ ਦੇਣ ਆਏ ਆ। ਜੋ ਇਹ ਮੈਡਲ ਮੇਰੀ ਬੇਟੀ ਨੇ ਜਿੱਤਿਆ ਆ, ਮੈਂ ਡੈਡੀਕੇਟ ਕਰਦਾ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ।
ਨਕੋਦਰ ਦਾ ਨਾਂ ਹੀ ਨਹੀਂ, ਇਹਨੇ ਪੂਰੇ ਭਾਰਤ ਦਾ ਨਾਂ, ਇੰਡੀਆ ਦਾ ਨਾਂ ਕਹਾਂਗੇ ਚਮਕਾਇਆ, ਜਲੰਧਰ ਦਾ ਨਾਂ ਵੀ ਨਾਲ ਨਾਲ ਚਮਕਾਇਆ, ਕਿਉਂਕਿ ਜਲੰਧਰ ਤੋਂ ਬਹੁਤ ਸਾਰੇ ਆ ਰਹੇ ਨੇ ਵਧਾਈਆਂ ਦੇਣ ਤੇ।
ਹਾਂਜੀ, ਬਿਲਕੁਲ ਜੀ, ਬਹੁਤ ਵਧਾਈਆਂ ਦੇ ਸੰਦੇਸ਼ ਆ ਰਹੇ ਆ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਇੱਕ ਵਾਰ ਫਿਰ ਦੁਬਾਰਾ ਧੰਨਵਾਦ ਕਰਦਾ।
ਛੋਟੇ ਬ੍ਰਦਰ ਜੀ, ਵਾਹ ਜੀ ਵਾਹ, ਕੀ ਨਾਮ ਹੈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੌਤਮ ਹੈ।
ਗੌਤਮ ਹੈ।
ਅੱਜ ਬੜੀ ਵਧੀਆ ਡਰੈਸ ਪਾਈ, ਕੀ ਗੱਲ ਹੈ?
ਕਰਾਟੇ ਜਾਣਾ ਸੀ।
ਕਰਾਟੇ 'ਚ ਜਾਣਾ? ਕਿਹੜੀ ਕਲਾਸ ਕਿਹੜੀ ਹੈ?
ਸੈਕਿੰਡ ਏ।
ਸੈਕਿੰਡ। ਕੌਣ ਸਾ, ਕਿਹੜਾ ਸਕੂਲ ਹੈ?
State public.
State public. ਇਹ ਕਰਾਟੇ ਸਿੱਖੇ ਹੈ ਕਿ ਹਾਲੇ ਸਿੱਖਣੇ ਆਪਾਂ?
ਸਿੱਖੇ ਆ।
ਸਿੱਖੇ ਆ? ਕਿੰਨੇ ਕੁ?
ਬਹੁਤ।
ਬਹੁਤ ਸਿੱਖੇ ਆ, ਵਾਹ ਜੀ ਵਾਹ। ਜੇ ਕੋਈ ਬਾਹਰ ਕੋਈ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਮੰਨ ਲਓ, ਤੇ ਮੁਕਾਬਲਾ ਕਰੋਗੇ ਪੂਰਾ ਉਹਨਾਂ ਦਾ?
ਹਾਂਜੀ।
ਕਰ ਸਕਦੇ ਆ?
ਆਪਣੀ ਦੀਦੀ ਵਾਂਗੂ ਆਪਣਾ ਨਾਮ ਰੋਸ਼ਨ ਕਰਨਾ, ਠੀਕ ਹੈ?
ਦੀਦੀਆਂ ਕਰੋਗੇ ਨਾ ਨਾਮ ਰੋਸ਼ਨ? ਦੀਦੀ ਨੇ ਦੇਖ ਲਓ ਇਹ ਮੈਡਲ ਪਾਇਆ, ਮੈਡਲ ਮਿਲਿਆ ਉਹਨਾਂ ਨੂੰ।
ਹਾਂਜੀ।
ਤੁਹਾਨੂੰ ਵੀ ਮੈਡਲ ਮਿਲੇਗਾ, ਇਹ ਉਮੀਦ ਹੈ। ਵਾਹ ਜੀ ਵਾਹ, ਇੱਕ ਕਲੈਪਿੰਗ ਕਰ ਦਿਓ ਜੀ ਇਸ ਬੱਚੇ ਦੇ। ਵਾਹ ਜੀ, ਸ਼ੁਕਰੀਆ ਜੀ। ਤਾਂ ਤੁਹਾਨੂੰ ਨਕੋਦਰ ਤੋਂ ਦਿਖਾ ਰਹੇ ਸੀ, ਨਕੋਦਰ ਦੇ ਵਿੱਚ ਬੇਟੀ ਜਿਹੜੀ ਆ, ਨਕੋਦਰ ਦੀ ਬੇਟੀ ਨੇ ਇੱਕ ਇਤਿਹਾਸ ਰਚਿਆ ਆ। ਤਕਰੀਬਨ ਅਸੀਂ ਵੀ ਰੋਜ਼ ਆਉਂਦੇ ਰਹੇ ਆ। ਅੱਜ ਸਾਬਕਾ ਐਮਪੀ ਸੁਸ਼ੀਲ ਰਿੰਕੂ ਜੀ ਬੇਟੀ ਨੂੰ ਆਸ਼ੀਰਵਾਦ ਦੇਣ ਆਏ ਆ, ਸਨਮਾਨਿਤ ਕਰਨ ਆਏ ਆ। ਨਕੋਦਰ ਦੇ ਲਈ ਬਹੁਤ ਇੱਕ ਖੁਸ਼ੀ ਦੀ ਗੱਲ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.